punjab ਦਾ ਧੂੰਆਂ ਦਿੱਲੀ ਆ ਹੀ ਨਹੀਂ ਸਕਦਾ
ਜੀ।
ਐਡਾ ਵੱਡਾ ਰੁਤਬਾ ਰੱਖਣ ਵਾਲਾ ਮਨੁੱਖ ਇਹ ਬੋਲ ਰਿਹਾ ਹੈ।
ਹੂੰ
ਤਾਂ ਪਿਛਲੇ ਦਿਨਾਂ ਦੇ ਵਿੱਚ ਪਿਊਸ਼ ਗੋਇਲ ਨੇ ਵੀ ਇਹ ਗੱਲ ਦੇ ਉੱਤੇ ਮੋਹਰ ਲਾਈ ਹੈ ਕਿ punjab ਦਾ ਧੂੰਆਂ ਇੱਥੇ ਨਹੀਂ ਆਉਂਦਾ। ਅਧਿਕਾਰੀਆਂ ਨੇ ਕਿੰਨਾ ਲੋਕਾਂ ਨੂੰ ਲੁੱਟਣਾ ਤੇ ਕਿੰਨਾ ਲੋਕਾਂ ਨੂੰ ਕੁੱਟਣਾ ਤੇ ਕਿੰਨਾ ਪਰੇਸ਼ਾਨ ਕਰਨਾ ਹੈ।
ਹੂੰ ਜੀ,
ਇਹ ਕੋਈ ਆਰਡਰ ਨਹੀਂ ਹੈ ਇਹ ਸੁਪਰੀਮ ਕੋਰਟ ਦੀ ਇੱਕ ਟਿੱਪਣੀ ਹੈ। ਅਗਰ ਇਹਨਾਂ ਨੇ ਤੁਹਾਡਾ ਹੁਕਮ ਮੰਨ ਕੇ ਸੌ ਰੁਪਇਆ ਕੁਇੰਟਲ ਇਨਸੈਂਟਿਵ ਦਿੱਤਾ ਹੁੰਦਾ ਤਾਂ ਫਿਰ ਕਿਸਾਨ ਅੱਗ ਲਾਉਂਦਾ? ਫਿਰ ਵੀ ਕਿਸਾਨ ਆਖੇ ਨਹੀਂ ਲੱਗਦੇ ਤਾਂ ਫਿਰ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਕਰੋ।
ਜੀ। ਉਹ ਕਿਸਾਨਾਂ ਦੀ ਲੁੱਟ ਕਰਦਾ, ਉੱਥੇ ਤੁਸੀਂ ਕਿਤੇ ਜਾ ਕੇ ਬੈਠੇ ਹੋ ਵੀ ਤੁਸੀਂ ਭਾਈ ਤੁਸੀਂ ਇੱਥੋਂ ਵਧਾ ਕੇ ਇੱਥੋਂ ਤੱਕ ਲਿਆਏ ਹੋ।
ਜਿਹੜਾ ਬਾਰਾਂ ਜਾਂ ਚੌਦਾਂ ਤਵੀਆਂ ਪੈਂਤੀ ਹਾਰਸ ਪਾਵਰ ਦਾ ਟਰੈਕਟਰ ਖਿੱਚਦਾ ਸੀ ਉਹ ਟਰੈਕਟਰ ਅੱਜ ਸੁਪਰ ਸੀਡਰ ਨਹੀਂ ਖਿੱਚਦਾ।
ਜੀ,
ਸਾਡੇ ਪਹਿਲੇ ਵਧੀਆ ਕੰਡੀਸ਼ਨ 'ਚ ਚੱਲਦੇ ਟਰੈਕਟਰ ਇਹਨਾਂ ਨੇ ਕੁਆੜ ਕਰਾਏ।
ਹੂੰ
ਕਿਸਾਨ ਗਰੀਬ ਨੇ, ਦੋ ਏਕੜ ਤੋਂ ਘੱਟ ਜ਼ਮੀਨ ਵਾਲੇ, ਉਹਨਾਂ ਨੂੰ ਫ੍ਰੀ ਆਫ ਕਾਸਟ ਸੰਦ ਦਿਓ।
ਹੂੰ ਜੀ, ਹੂੰ
ਬੀਅਰ ਬਣਾਉਣ ਵਾਲੀ ਕੰਪਨੀ ਹੈ ਇਹ ਜਿੰਨਾ ਪਾਣੀ ਕੰਜ਼ਿਊਮ ਕਰਦੀਆਂ, ਅਗਰ ਇਹਨਾਂ ਨੂੰ ਰੋਕ ਲਿਆ ਜਾਏ ਤਾਂ ਕਿਸਾਨਾਂ ਦੇ ਪਾਣੀ ਦਾ ਮਸਲਾ ਹੀ ਨਹੀਂ ਹੱਲ ਉੱਠਣਾ।
ਜੀ, ਹੂੰ ਜੀ।
ਇਹਨਾਂ ਤੇ ਸਰਕਾਰ ਦੀ ਕੋਈ ਟਿੱਪਣੀ ਨਹੀਂ। ਅਗਰ MSP ਗਰੰਟੀ ਕਾਨੂੰਨ ਬਣ ਜੇ ਤਾਂ ਡਾਈਵਰਸੀਫਿਕੇਸ਼ਨ ਹੋ ਜਾਏਗੀ, ਲੋਕ ਝੋਨਾ ਲਾਉਣਾ ਹੀ ਬੰਦ ਕਰ ਦੇਣਗੇ।
ਹੂੰ
Punjab ਦਾ ਸੱਤਰ ਪਰਸੈਂਟ ਪਾਣੀ ਅਦਰ ਸਟੇਟਾਂ 'ਚ ਚਲਿਆ ਗਿਆ
ਜੀ।
ਜਦੋਂ ਸੱਤਰ ਪਰਸੈਂਟ ਪਾਣੀ ਦੂਜਿਆਂ ਰਾਜਾਂ ਨੂੰ ਦੇਤਾ
ਹੂੰ
ਤਾਂ ਫਿਰ ਉਹ ਸੱਤਰ ਪਰਸੈਂਟ ਦੀ ਪੂਰਤੀ ਕਿੱਥੋਂ ਹੋਏਗੀ? ਹੁਣ ਜਿਹੜਾ ਸਾਨੂੰ ਥੋਪਤਾ ਤੇ ਉਹਨੂੰ ਥੋਪ ਕੇ ਇਹ ਕਹਿਤਾ ਵੀ ਇਹਦੇ ਤੇ MSP ਮਿਲੇਗੀ, ਤਾਂ ਉਹ ਸੁਭਾਵਿਕ ਹੈ ਕਿ ਕਿਸਾਨ ਉਹ ਬੀਜੇਗਾ। ਐਸ ਵਾਈ ਐਲ ਤੇ ਰੌਲਾ ਪੈਂਦੀ ਹੈ। ਹਰਿਆਣਾ ਕੇ ਸਰਕਾਰ ਨੇ ਜਦੋਂ ਚੋਣਾਂ ਆਉਂਦੀਆਂ ਕਹਿੰਦੇ ਆ ਵੀ ਅਸੀਂ ਬੂੰਦ ਬੂੰਦ ਲੈ ਕੇ ਹਟਾਂਗੇ।
ਹੂੰ
punjab ਸਰਕਾਰ ਕਹਿੰਦੀ ਹੈ ਅਸੀਂ ਇੱਕ ਬੂੰਦ ਨਹੀਂ ਦੇਣੀ, ਕਹਿੰਦੇ ਵੋਟਾਂ ਦੇ ਟਾਈਮ ਤੇ ਹੀ ਹੈ
ਜੀ।
ਕਿ ਤੇਰਾਂ ਹਜ਼ਾਰ ਕਰੋੜ ਦਾ punjab ਦਾ ਨੁਕਸਾਨ ਹੋਇਆ ਹੈ
ਜੀ। ਅੰਕੜੇ ਹੈਗੇ ਆ ਇਹ
ਔਰ ਅਗਲੀ ਫਸਲ ਵੀ ਹਜੇ ਲੋਕਾਂ ਦੀ ਬੀਜੀ ਨਹੀਂ ਜਾਣੀ।
ਜੀ।
ਤੇ ਜੇ ਇਹ ਹਾਲਾਤ ਹੈ ਕਿਹਨੇ ਪੈਦਾ ਕੀਤੇ, ਕਿਉਂ ਹੋਏ?
ਹੂੰ
ਸੁਪਰੀਮ ਕੋਰਟ ਨੂੰ ਇਹਦੇ ਤੇ ਨੋਟਿਸ ਲੈਣਾ ਚਾਹੀਦਾ ਹੈ।
ਹੂੰ
ਅਗਵਾਈ ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਹੋਵੇ ਕਿ ਪਾਣੀ ਕਿਉਂ ਆਇਆ ਤੇ ਕਿਹਨਾਂ ਕਾਰਨਾਂ ਕਰਕੇ ਆਇਆ, ਔਰ ਜਿਨ੍ਹਾਂ ਅਧਿਕਾਰੀਆਂ ਦੇ ਕਾਰਨਾਂ ਕਰਕੇ ਪਾਣੀ ਆਇਆ ਹੈ, ਲੋਕ ਡੁੱਬੇ ਨੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ ਹੂੰ ਜੀ,
Punjab ਸਰਕਾਰ ਨੇ ਜਿਸ ਵੇਲੇ ਇਹਨਾਂ ਦੀਆਂ ਸਰਵੇ ਟੀਮਾਂ ਨੂੰ ਰਿਪੋਰਟ ਸੌਂਪੀ ਹੈ, ਉਸ ਰਿਪੋਰਟ 'ਚ ਇਹ ਲਿਖਿਆ ਕਿ ਤੇਰਾਂ ਹਜ਼ਾਰ ਕਰੋੜ ਦਾ ਨੁਕਸਾਨ ਹੈ।
ਜੀ ਜੀ।
ਤੇਰਾਂ ਹਜ਼ਾਰ ਕਰੋੜ ਦਾ ਜਦੋਂ ਨੁਕਸਾਨ ਹੋਵੇ ਉਦੋਂ ਸੋਲਾਂ ਸੌ ਕਰੋੜ ਦੇਣਾ
ਹੂੰ ਜੀ
ਇਹ ਉਚਿਤ ਨਹੀਂ ਹੈ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਪਰਾਲੀ ਦਾ ਮਸਲਾ ਫਿਰ ਇੱਕ ਵਾਰ ਉੱਠਿਆ ਹੋਇਆ, ਪਹਿਲੀ ਵਾਰ ਨਹੀਂ ਆ। ਜਦੋਂ ਜਦੋਂ ਵੀ ਸਾਉਣੀ ਦੀ ਫਸਲ ਦੀ ਵਾਢੀ ਆਉਂਦੀ ਆ ਤਾਂ ਜਿਹੜਾ ਪਰਾਲੀ ਦਾ ਮੁੱਦਾ ਹੈਗਾ ਉਹ ਜ਼ੋਰ ਸ਼ੋਰ ਨਾਲ ਉੱਠਦਾ। ਔਰ ਸੁਪਰੀਮ ਕੋਰਟ ਨੇ ਜਿਹੜੀ ਸਖਤ ਤਾੜਨਾ ਕੀਤੀ ਹੈ ਕਿ ਜੋ ਪਰਾਲੀ ਨੂੰ ਅੱਗ ਲਾਉਣਗੇ ਉਹਨਾਂ ਨੂੰ ਜਿਹੜਾ ਫੜ ਕੇ ਆ ਉਹ ਜੇਲ੍ਹਾਂ ਅੰਦਰ ਕਰ ਦਿਓ। ਕਿਸ ਤਰੀਕੇ ਦੇ ਨਾਲ ਸਾਰਾ ਸਿਸਟਮ ਸਹੀ ਹੋ ਜਾਊਗਾ? ਕਿਉਂ ਆਈ ਵਾਰ ਜਿਹੜਾ ਤਿੱਖਾ ਵਰਤਾਰਾ ਜਿਹੜਾ ਜਾਂ ਤਰੀਕਾ ਅਪਣਾਇਆ ਜਾਂਦਾ ਸੁਪਰੀਮ ਕੋਰਟ ਦੇ ਵੱਲੋਂ, ਕਿਉਂ ਆਹ ਸਭ ਚੀਜ਼ਾਂ ਹੁੰਦੀਆਂ ਨੇ? ਜਦੋਂ ਅਦਾਲਤ ਦਾ ਫੈਸਲਾ ਹੁੰਦਾ ਤਾਂ ਪਹਿਲਾ ਪੱਖ ਸੁਣਨ ਤੋਂ ਬਾਅਦ ਆ ਜਿਹੜਾ ਅਦਾਲਤ ਦਾ ਫੈਸਲਾ ਹੁੰਦਾ। ਸਾਡੇ ਨਾਲ ਮੌਜੂਦ ਨੇ ਕਿਸਾਨ ਆਗੂ Jagjeet Singh Dallewal, ਪਹਿਲਾਂ ਆਪਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ ਹੋ ਜੀ?
ਠੀਕ ਹੈ।
ਡੱਲੇਵਾਲ ਸਾਹਿਬ, ਤਿੱਖੀ ਤਾੜਨਾ ਦਿੱਤੀ ਆ ਸੁਪਰੀਮ ਕੋਰਟ ਨੇ ਕਿ ਜੋ ਇਸ ਵਾਰ ਪਰਾਲੀ ਨੂੰ ਅੱਗ ਲਾਉਣਗੇ ਫੜ ਕੇ ਜੇਲ੍ਹਾਂ ਦੇ ਵਿੱਚ ਡੱਕ ਦਿਓ।
ਮੇਰਾ ਖਿਆਲ ਹੈ ਸੁਪਰੀਮ ਕੋਰਟ ਦੀ ਤਿੱਖੀ ਤਾੜਨਾ ਤੋਂ ਪਹਿਲਾਂ ਵੀ ਕਿਸਾਨਾਂ ਵਿਚਾਰਿਆਂ ਨਾਲ ਤਾਂ ਹਰ ਵਾਰੀ ਇਹੀ ਕੁਝ ਹੁੰਦਾ ਹੈ ਤੁਹਾਡੇ ਧਿਆਨ 'ਚ ਹੋਏਗਾ ਪਿੱਛੇ ਪਿਛਲੀ ਵਾਰ ਜਦੋਂ, ਇਸ ਵਾਰੀ ਤਾਂ ਚਲੋ ਅਸੀਂ ਅੰਦੋਲਨ ਸੀ, ਉਸ ਤੋਂ ਪਿਛਲੇ ਸਾਲ ਜਦੋਂ ਇਹ ਮਸਲਾ ਆਇਆ ਤੇ ਬਠਿੰਡੇ ਜੇਲ੍ਹ ਦੇ ਵਿੱਚ ਇੱਕ ਸੌ ਦਸ ਕਿਸਾਨਾਂ ਨੂੰ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪਈਆਂ ਇਸੇ ਪਰਾਲੀ ਦੇ ਮੁੱਦੇ ਤੇ
ਜੀ। ਜੀ ਹੂੰ ਜੀ।
ਹੁਣ ਸਵਾਲ ਇੱਥੇ ਇਹ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੂੰ ਮੈਨੂੰ ਲੱਗਦਾ ਜਿਹੋ ਜਿਹਾ ਅੱਜ ਸਿਸਟਮ ਹੈ, ਜਿਹੋ ਜਿਹਾ ਤੰਤਰ ਹੈ ਇਹਨੂੰ ਧਿਆਨ 'ਚ ਰੱਖ ਕੇ ਹੀ ਕਿਸੇ ਵੀ ਤਰ੍ਹਾਂ ਦੀ ਟਿੱਪਣੀ ਦੇਣੀ ਪਿਆ ਕਰੇਗੀ ਕਿਉਂ ਮੈਂ ਕਹਿ ਰਿਹਾ, ਐਸ ਇੱਕ ਟਿੱਪਣੀ ਨੂੰ ਆਧਾਰ ਬਣਾ ਕੇ ਤੁਸੀਂ ਦੇਖਿਓ ਅਫਸਰਸ਼ਾਹੀ ਨੇ, ਅਧਿਕਾਰੀਆਂ ਨੇ ਕਿੰਨਾ ਲੋਕਾਂ ਨੂੰ ਲੁੱਟਣਾ ਤੇ ਕਿੰਨਾ ਲੋਕਾਂ ਨੂੰ ਕੁੱਟਣਾ ਤੇ ਕਿੰਨਾ ਪਰੇਸ਼ਾਨ ਕਰਨਾ ਹੈ।
ਹੂੰ ਜੀ, ਜੀ। ਜੀ ਹੂੰ ਹੂੰ ਜੀ,
ਇਹ ਕੋਈ ਆਰਡਰ ਨਹੀਂ ਹੈ ਇਹ ਸੁਪਰੀਮ ਕੋਰਟ ਦੀ ਇੱਕ ਟਿੱਪਣੀ ਹੈ, ਇੱਕ ਉਹਨਾਂ ਨੇ ਉਹਨਾਂ ਦੀ ਆਬਜ਼ਰਵੇਸ਼ਨ ਹੈ, ਉਹਨਾਂ ਦੇ ਅੰਦਰ ਉਹਨਾਂ ਨੇ ਸੋਚ ਲਿਆ ਵੀ ਐਂ ਵੀ ਹੋ ਸਕਦਾ ਹੈ, ਹਜੇ ਉਹਦਾ ਆਰਡਰ ਕੋਈ ਨਹੀਂ ਹੈ ਇਹ,
ਹੂੰ ਜੀ ਜੀ ਹੂੰ
ਪਰ ਇਹਦਾ ਹੀ ਫਾਇਦਾ ਚੁੱਕਿਆ ਜਾਣਾ ਹੈ ਆਉਣ ਵਾਲੇ ਸਮੇਂ 'ਚ।
ਹੂੰ
ਸੋ ਜਿਹੜੀ ਤੁਸੀਂ ਗੱਲ ਕਰਦੇ ਸੀਗੇ ਵੀ ਕਿਸਾਨਾਂ ਦੇ ਉੱਤੇ ਫੇਰ ਤਾੜਨਾ ਕੀਤੀ ਹੈ, ਤਾਂ ਮੈਨੂੰ ਲੱਗਦਾ ਕਿਸਾਨਾਂ ਦਾ ਤਾਂ ਹਰ ਵਾਰ ਜੇਲ੍ਹਾਂ ਦੇ ਵਿੱਚ ਜਾਂਦੇ ਆ, ਜੇਲ੍ਹ ਦਾ ਕਿਸਾਨਾਂ ਨੂੰ ਡਰ ਨਹੀਂ ਹੈ ਲੇਕਿਨ ਅਸੀਂ ਇੱਕ ਬੇਨਤੀ ਕਰਨੀ ਚਾਹਾਂਗੇ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਕਿ ਅਗਰ ਕਿਸਾਨਾਂ ਨੂੰ ਅੰਦਰ ਕਰਨ ਦੀ ਬਜਾਏ
ਜੀ। ਹੂੰ ਜੀ
ਇੱਕ ਵਾਰੀ ਇਸੇ ਸੁਪਰੀਮ ਕੋਰਟ ਨੇ, ਸਾਡੇ ਰਿਸਪੈਕਟੇਬਲ ਨੇ ਸੁਪਰੀਮ ਕੋਰਟ, ਅਸੀਂ ਸਨਮਾਨ ਕਰਦੇ ਹਾਂ ਉਹਨਾਂ ਦੀ ਹਰ ਇੱਕ ਗੱਲ ਦਾ, ਉਹਨਾਂ ਨੇ ਇਹ ਆਰਡਰ ਜਾਰੀ ਕੀਤਾ ਸੀਗਾ, ਇੱਕ ਫੈਸਲੇ 'ਚ ਬੜਾ ਸਪਸ਼ਟ ਕਿਹਾ ਕਿ punjab, ਹਰਿਆਣਾ ਤੇ ਯੂਪੀ ਗਵਰਨਮੈਂਟ ਕਿਸਾਨਾਂ ਨੂੰ ਸੌ ਰੁਪਇਆ ਪ੍ਰਤੀ ਕੁਇੰਟਲ ਇਨਸੈਂਟਿਵ ਦੇਵੇ
ਹੂੰ ਜੀ ਹੂੰ ਜੀ।
ਹੁਣ ਜੇਕਰ ਤੁਹਾਡਾ ਹੁਕਮ ਇਹਨਾਂ ਨੇ ਨਹੀਂ ਮੰਨਿਆ, it means ਅਗਰ ਇਹਨਾਂ ਨੇ ਤੁਹਾਡਾ ਹੁਕਮ ਮੰਨ ਕੇ ਸੌ ਰੁਪਇਆ ਕੁਇੰਟਲ ਇਨਸੈਂਟਿਵ ਦਿੱਤਾ ਹੁੰਦਾ ਤਾਂ ਫਿਰ ਕਿਸਾਨ ਅੱਗ ਲਾਉਂਦਾ ਮਤਲਬ ਹੀ ਨਹੀਂ ਸੀ।
ਹੂੰ ਜੀ, ਹੂੰ
ਇਹਦਾ ਮਤਲਬ ਇਸ ਅੱਗ ਲੱਗਣ ਦਾ ਕਾਰਨ ਇਹ ਤਿੰਨ ਸਰਕਾਰਾਂ ਨੇ।
ਹੂੰ
ਇਹਨਾਂ ਤਿੰਨ ਸਰਕਾਰਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ ਜਾਂ ਇਨ ਤਿੰਨ ਸਰਕਾਰਾਂ ਦੇ ਜਿਹੜੇ ਮੁੱਖ ਮੰਤਰੀ ਹੈ ਅਗਰ ਇਹਨਾਂ ਨੂੰ ਸੁਪਰੀਮ ਕੋਰਟ ਜੇਲ੍ਹ ਭੇਜ ਦੇਵੇ ਤਾਂ ਭਵਿੱਖ ਦੇ ਵਿੱਚ ਸੁਪਰੀਮ ਕੋਰਟ ਜੋ ਸਾਨੂੰ ਦਿੰਦੀ ਹੈ ਉਹ ਲਾਗੂ ਨਹੀਂ ਹੋ ਜਾਣਗੇ?
ਜੀ, ਹੂੰ ਹੂੰ ਜੀ।
ਤੇ ਜੇ ਉਹ ਲਾਗੂ ਹੋ ਜਾਏਗਾ ਤਾਂ ਪਰਾਲੀ ਦਾ ਮਸਲਾ ਆਪਣੇ ਆਪ ਹੱਲ ਹੋ ਜਾਣਾ।
ਪਰ ਡੱਲੇਵਾਲ ਹੂੰ ਹੂੰ
ਅਗਲੀ ਗੱਲ, ਇੱਕ ਮਿੰਟ ਹੋਰ ਦੱਸਦਾ ਮੈਂ ਤੁਹਾਨੂੰ। ਜਿੰਨੇ ਕਿਸਾਨਾਂ ਦੇ ਉੱਤੇ ਇਹਨਾਂ ਨੇ ਕੇਸ ਪਾਏ ਜਾਂ ਕਿਸਾਨਾਂ ਨੂੰ ਮਤਲਬ ਪਰੇਸ਼ਾਨ ਕੀਤਾ, ਜੇਲ੍ਹਾਂ ਸਿੱਟਿਆ,
ਜੀ, ਹੂੰ
ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇੱਕ ਗੱਲ ਕਹੀ ਹੈ
ਜੀ
ਕਿ ਵੀ ਪਹਿਲਾਂ ਜਿਹੜੇ ਕਿਸਾਨ ਗਰੀਬ ਨੇ, ਦੋ ਏਕੜ ਤੋਂ ਘੱਟ ਜ਼ਮੀਨ ਵਾਲੇ, ਉਹਨਾਂ ਨੂੰ ਫ੍ਰੀ ਆਫ ਕਾਸਟ ਸੰਦ ਦਿਓ।
ਹੂੰ ਜੀ, ਹੂੰ
ਜਿਹੜੇ ਉਸ ਤੋਂ ਵੱਡੇ ਨੇ ਪੰਜ ਏਕੜ ਤੱਕ ਦੇ, ਉਹਨਾਂ ਨੂੰ ਕਿੱਲੇ ਦਾ ਇੱਕ ਹਜ਼ਾਰ ਰੁਪਈਆ ਦਿਓ, ਜਾਂ ਯਾਨੀ ਪੰਜ ਹਜ਼ਾਰ ਰੁਪਈਆ ਉਹਨਾਂ ਨੂੰ ਪੰਜ ਏਕੜ ਤੱਕ ਵਾਲਿਆਂ ਨੂੰ।
ਹੂੰ ਜੀ
ਜਿਹੜੇ ਉਸ ਤੋਂ ਵੱਡੇ ਨੇ ਪੰਦਰਾਂ ਏਕੜ ਤੱਕ ਦੇ, ਉਹਨਾਂ ਨੂੰ ਪੰਦਰਾਂ ਹਜ਼ਾਰ ਰੁਪਈਆ ਦਿਓ।
ਹੂੰ ਜੀ।
ਇਹ ਕਿਹਾ ਉਹਨਾਂ ਨੇ। ਹੁਣ ਸੁਪਰੀਮ ਕੋਰਟ ਦੇ ਆ ਸੌਰੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਇਸ ਫੈਸਲੇ ਦੀ ਸਰਕਾਰ ਨੇ ਇੰਪਲੀਮੈਂਟੇਸ਼ਨ ਕਿੰਨੀ ਕੁ ਕੀਤੀ ਹੈ?
ਹੂੰ
ਸਾਡੇ ਤੇ ਪਰਚੇ ਦਰਜ ਹੋਣੇ ਸ਼ੁਰੂ ਹੋ ਜਾਂਦੇ ਆ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਹ ਗੱਲ ਕਹੀ ਹੈ ਕਿ ਪਹਿਲਾਂ ਆਹ ਮਦਦ ਕਿਸਾਨਾਂ ਦੀ ਸਰਕਾਰ ਕਰੇ, ਅਗਰ ਫਿਰ ਵੀ ਕਿਸਾਨ ਆਖੇ ਨਹੀਂ ਲੱਗਦੇ ਤਾਂ ਫਿਰ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਕਰੋ।
ਜੀ ਹੂੰ ਜੀ।
ਔਰ ਉਹ ਜੇ ਜੇਕਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਫੈਸਲੇ ਨੂੰ ਸਰਕਾਰ ਨੇ ਨਹੀਂ ਫੋਲੋ ਕੀਤਾ, ਇਹਦਾ ਮਤਲਬ ਗੁਨਾਹਗਾਰ ਤਾਂ ਕਿਤੇ ਨਾ ਕਿਤੇ ਸਰਕਾਰ ਹੈ, ਕਿਸਾਨ ਗੁਨਾਹਗਾਰ ਨਹੀਂ ਹੈ।
ਜੀ।
ਸੋ ਇਸ ਕਰਕੇ ਮਾਨਯੋਗ ਸੁਪਰੀਮ ਕੋਰਟ ਨੂੰ ਸਾਡੀ ਹੰਬਲ ਰਿਕੁਐਸਟ ਹੈ ਕਿ ਉਹ ਇਹਨਾਂ ਦੋਨਾਂ ਫੈਸਲਿਆਂ ਨੂੰ ਪਹਿਲਾਂ ਇੰਪਲੀਮੈਂਟ ਕਰਵਾਉਣ।
ਜੀ ਹੂੰ
ਦੂਸਰੀ ਗੱਲ, ਅਗਰ ਇਹਨਾਂ ਇੰਪਲੀਮੈਂਟਸ ਨੂੰ ਲਾਗੂ ਕਰਵਾ ਦਿੰਦੇ, ਇਹਨਾਂ ਫੈਸਲਿਆਂ ਨੂੰ ਇੰਪਲੀਮੈਂਟ ਕਰਾ ਲੈਂਦੇ ਆ, ਤਾਂ ਪਰਾਲੀ ਨੂੰ ਅੱਗ ਲੱਗਣ ਦਾ ਮਸਲਾ ਹੀ ਹੱਲ ਹੋ ਜਾਣਾ ਹੈ।
ਜੀ, ਜੀ।
ਉਸ ਤੋਂ ਅਗਲੀ ਜਿਹੜੀ ਗੱਲ ਹੈ ਉਹ ਇਹ ਹੈ, ਅੱਗੇ ਆਉਣ ਵਾਲੇ ਸਮੇਂ 'ਚ ਇਹ ਪਰਾਲੀ ਦਾ ਵਾਰ-ਵਾਰ ਮੁੱਦਾ ਉੱਠਦਾ ਕਿਉਂ ਹੈ?
ਹੂੰ
ਕਿਉਂਕਿ ਪੈਡੀ ਦੀ ਖੇਤੀ ਹੁੰਦੀ ਹੈ।
ਜੀ।
ਅਗਰ ਕਿਸਾਨ ਪੈਡੀ ਪਿੱਛੇ ਕਿਸਾਨ ਨੂੰ ਦੋ ਤਰ੍ਹਾਂ ਦੀ ਸਜ਼ਾ ਭੁਗਤਣੀ ਪੈਂਦੀ ਹੈ।
ਹੂੰ
ਇਹ ਕਿਹਾ ਜਾਂਦਾ ਹੈ ਕਿ ਕਿਸਾਨਾਂ ਨੇ ਧਰਤੀ ਹੇਠਲਾ ਪਾਣੀ ਮੁਕਾਤਾ।
ਜੀ।
ਆ ਪਿੱਛੇ ਕੱਲ ਮੈਂ ਸੁਣ ਰਿਹਾ ਸੀਗਾ ਦਵਿੰਦਰ ਸ਼ਰਮਾ ਦੀ ਇੱਕ ਇੰਟਰਵਿਊ, ਉਹ ਕਹਿ ਰਹੇ ਨੇ ਕਿ ਅਗਰ ਪੰਜ ਕੰਪਨੀਆਂ ਨੇ ਕੋਈ ਇੱਕ ਪੈਪਸੀ ਬਣਾਉਣ ਵਾਲੀ ਕੰਪਨੀ ਆ, ਇੱਕ ਆਪਣੀ ਕੀ ਹੁੰਦੀ ਆ ਬੀਅਰ ਬਣਾਉਣ ਵਾਲੀ ਕੰਪਨੀ ਹੈ ਇਹ ਜਿੰਨਾ ਪਾਣੀ ਕੰਜ਼ਿਊਮ ਕਰਦੀਆਂ, ਅਗਰ ਇਹਨਾਂ ਨੂੰ ਰੋਕ ਲਿਆ ਜਾਏ ਤਾਂ ਕਿਸਾਨਾਂ ਦੇ ਪਾਣੀ ਦਾ ਮਸਲਾ ਹੀ ਨਹੀਂ ਹੱਲ ਉੱਠਣਾ।
ਜੀ, ਹੂੰ ਜੀ।
ਇਹਨਾਂ ਤੇ ਸਰਕਾਰ ਦੀ ਕੋਈ ਟਿੱਪਣੀ ਨਹੀਂ, ਕੋਈ ਕਾਰਵਾਈ ਨਹੀਂ।
ਪਰ ਡੱਲੇਵਾਲ ਸਾਹਿਬ, ਤੁਸੀਂ ਤੁਸੀਂ ਪਾਣੀਆਂ ਦੀ ਗੱਲ ਕਰਦੇ ਹੋ, ਉੱਨੀ ਸੌ ਪਚਾਸੀ ਦੀ ਗੱਲ ਕਰ ਲਈਏ।
ਮੈਂ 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 ਜਿਹੜੀ ਗੱਲ ਪੂਰੀ ਕਰ ਲੈਣ ਦਿਓ ਮੈਨੂੰ।
ਜੀ ਜੀ।
ਤਾਂ ਕਿਸਾਨ ਉਹਦਾ ਵੀ ਗੁਨਾਹਗਾਰ ਕਿਸਾਨ, ਅੱਗੇ ਪਰਾਲੀ ਆ ਗਈ ਉਹਨੂੰ ਸਾੜਦਾ, ਉਹਦਾ ਵੀ ਗੁਨਾਹਗਾਰ ਕਿਸਾਨ।
ਹੂੰ ਹੂੰ ਜੀ।
ਕਿਉਂ ਨਹੀਂ ਸਰਕਾਰ ਸਾਡੀ ਰਿਕੁਐਸਟ ਮੰਨ ਕੇ ਮਾਨਯੋਗ ਸੁਪਰੀਮ ਕੋਰਟ ਸਰਕਾਰ ਨੂੰ ਸਖਤ ਹਦਾਇਤਾਂ ਕਰਦੀ ਕਿ ਜਿਹੜਾ ਪਾਰਲੀਮੈਂਟ ਦੇ ਵਿੱਚ ਪਾਰਲੀਮੈਂਟਰੀ ਕਮੇਟੀ ਦੀ ਰਿਪੋਰਟ ਆ ਗਈ ਹੈ ਕਿ MSP ਗਰੰਟੀ ਕਾਨੂੰਨ ਬਣਾਓ ਬਈ।
ਜੀ ਹੂੰ ਜੀ।
ਅਗਰ MSP ਗਰੰਟੀ ਕਾਨੂੰਨ ਬਣ ਜੇ ਤਾਂ ਡਾਈਵਰਸਿਫਿਕੇਸ਼ਨ ਹੋ ਜਾਏਗੀ, ਲੋਕ ਝੋਨਾ ਲਾਉਣਾ ਹੀ ਬੰਦ ਕਰ ਦੇਣਗੇ, ਲੋਕ ਦਾਲਾਂ ਵੱਲ ਨੂੰ ਆ ਜਾਣਗੇ, ਲੋਕ ਤੇਲ ਬੀਜ ਫਸਲਾਂ ਵੱਲ ਨੂੰ ਆ ਜਾਣਗੇ।
ਹੂੰ ਹੂੰ ਹੂੰ
ਅਗਰ ਦਾਲਾਂ ਤੇ ਤੇਲ ਬੀਜ ਫਸਲਾਂ ਵੱਲ ਲੋਕ ਆਉਂਦੇ ਨੇ ਤਾਂ ਦੇਸ਼ ਦਾ ਹਰ ਸਾਲ ਪੌਣੇ ਦੋ ਲੱਖ ਕਰੋੜ ਰੁਪਈਆ ਬਾਹਰਲੇ ਮੁਲਕਾਂ ਦੇ ਵਿੱਚ ਦਾਲ ਮੰਗਵਾਉਣ 'ਚ ਜਾਂਦਾ ਹੈ ਤੇ ਜਾਂ ਖਾਣ ਵਾਲਾ ਤੇਲ ਮੰਗਵਾਉਣ ਵਾਸਤੇ ਦੇ ਵਿੱਚ ਜਾਂਦਾ ਹੈ, ਉਹ ਅਸੀਂ ਪੂਰਾ ਕਰ ਸਕਦੇ ਹਾਂ।
ਜੀ ਹੂੰ ਜੀ ਹੂੰ ਜੀ।
ਤੋ ਕਿਉਂ ਨਹੀਂ ਸਰਕਾਰ ਮਤਲਬ MSP ਗਰੰਟੀ ਕਾਨੂੰਨ ਬਣਾਉਂਦੀ? ਤੇ ਰਹਿੰਦੀ ਗੱਲ ਹੈ ਕਿ ਸੁਪਰੀਮ ਕੋਰਟ ਕਿਉਂ ਨਹੀਂ ਉਹਨਾਂ ਦੇ ਉੱਤੇ ਸਖਤੀ ਨਾਲ ਹਦਾਇਤ ਕਰਦੀ ਕਿ ਪਾਰਲੀਮੈਂਟਰੀ ਕਮੇਟੀ ਦੀ ਰਿਪੋਰਟ ਨੂੰ ਲਾਗੂ ਕਰੋ?
ਜੀ।
ਜੀ
ਪਰ ਤੁਸੀਂ ਪਾਣੀ ਦੀ ਗੱਲ ਡੱਲੇਵਾਲ ਸਾਹਿਬ ਕੀਤੀ ਆ, ਜੇਕਰ ਅੱਸੀ ਦੀ ਗੱਲ ਕਰ ਲਈਏ, ਉਦੋਂ ਪਹਿਲਾਂ ਪਝੱਤਰ ਦੀ ਗੱਲ ਕਰ ਲਈਏ, ਜਿਹੜੀ ਮਹਿਜ ਢਾਈ ਲੱਖ ਟਿਊਬਵੈੱਲ ਪੰਜਾਬ ਦੇ ਵਿੱਚ ਹੁੰਦਾ ਸੀਗਾ, ਪਰ ਪੱਚੀ ਦੇ ਆਉਂਦੇ ਆਉਂਦੇ ਸਤਾਰਾਂ ਲੱਖ ਟਿਊਬਵੈੱਲ ਆ ਜਿਹੜਾ ਉਹ ਪੰਜਾਬ ਦੇ ਵਿੱਚ ਹੋ ਗਿਆ। ਬਿਜਲੀ ਦੇ ਬਿੱਲ ਨਹੀਂ ਆ, ਫ੍ਰੀ ਮੋਟਰਾਂ ਚੱਲਦੀਆਂ, ਪਰ ਜਿਹੜੀ ਧਰਤੀ 'ਚੋਂ ਪਾਣੀ ਕੱਢਿਆ ਜਾਂਦਾ ਆਏ ਸਾਲ ਲੱਖਾਂ ਦੇ ਵਿੱਚ ਕੱਢਿਆ ਜਾਂਦਾ ਗਾ, ਔਰ ਨੁਕਸਾਨ ਤਾਂ ਕਿਤੇ ਨਾ ਕਿਤੇ ਹੋਇਆਗਾ। ਟਿਊਬਵੈੱਲਾਂ ਵਧੀਆ ਪਾਣੀ ਵੱਧ ਨਿਕਲਣਾ ਧਰਤੀ ਦੇ ਵਿੱਚੋਂ ਸ਼ੁਰੂ ਹੋਇਆ।
ਦੇਖੋ, ਪਹਿਲੀ ਗੱਲ ਹੈ ਕਿ ਲੱਗੇ ਕਿਉਂ?
ਹੂੰ
ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਨਾ, ਜਿਹੜਾ ਟਿਊਬਵੈੱਲ ਲੱਗੇ ਹੀ ਕਿਉਂ?
ਜੀ।
punjab ਦਾ ਸੱਤਰ ਪਰਸੈਂਟ ਪਾਣੀ ਅਦਰ ਸਟੇਟਾਂ 'ਚ ਚਲਿਆ ਗਿਆ।
ਜੀ।
ਜਦੋਂ ਸੱਤਰ ਪਰਸੈਂਟ ਪਾਣੀ ਦੂਜਿਆਂ ਰਾਜਾਂ ਨੂੰ ਦੇਤਾ
ਹੂੰ
ਤਾਂ ਫਿਰ ਉਹ ਸੱਤਰ ਪਰਸੈਂਟ ਦੀ ਪੂਰਤੀ ਕਿੱਥੋਂ ਹੋਏਗੀ?
ਹੂੰ
ਸਾਡੇ ਲਿਆ ਕੇ ਡੰਡਾ ਇਹ ਚੜਾਤਾ ਕਿ ਤੁਸੀਂ ਆਹ ਖੇਤੀ ਕਰੋ, ਤੁਸੀਂ ਆਹ, ਅਸੀਂ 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 ਝੋਨਾ ਲਾਉਣ ਹੀ ਨਹੀਂ ਜਾਣਦੇ ਸੀ punjab ਤਾਂ।
ਜੀ ਹੂੰ
punjab ਦੀ ਇਹ ਕ੍ਰੌਪ ਹੀ ਨਹੀਂ ਗੀ, ਅਸੀਂ ਇਹਨੂੰ ਬੀਜਣਾ ਹੀ ਨਹੀਂ ਜਾਣਦੇ ਸੀ।
ਹੂੰ ਜੀ।
ਇਹ ਸਾਨੂੰ ਜਿਹੜਾ ਇਹਨਾਂ ਨੇ ਗ੍ਰੀਨ ਰੈਵੋਲੂਸ਼ਨ ਲੈ ਕੇ ਆਂਦਾ, ਉਹਦੇ ਤਹਿਤ ਸਾਡੇ ਕਿਸਾਨਾਂ ਨੂੰ ਇਹ ਦਿੱਤਾ, ਥੋਪਿਆ ਗਿਆ ਸਾਡੇ ਤੇ, ਔਰ ਉਹ ਥੋਪਿਆ ਗਿਆ ਤੇ ਪਾਣੀ ਸਾਡੇ ਕੋਲੇ ਰਿਹਾ ਨਹੀਂ।
ਹੂੰ ਜੀ।
ਹੁਣ ਜਿਹੜਾ ਸਾਨੂੰ ਥੋਪਤਾ ਤੇ ਉਹਨੂੰ ਥੋਪ ਕੇ ਇਹ ਕਹਿਤਾ ਵੀ ਇਹਦੇ ਤੇ MSP ਮਿਲੇਗੀ, ਤਾਂ ਉਹ ਸੁਭਾਵਿਕ ਹੈ ਕਿ ਕਿਸਾਨ ਉਹ ਬੀਜੇਗਾ, ਉਹ ਬੀਜੇਗਾ ਤਾਂ ਫਿਰ ਉਹਦੇ ਲਈ ਜਿੰਨਾ ਪਾਣੀ ਦੀ ਜ਼ਰੂਰਤ ਹੈ ਓਨਾ ਕੱਢਣਾ ਪਏਗਾ, ਕਿਤੋਂ ਨਾ ਕਿਤੋਂ ਲਿਆਉਣਾ ਪਏਗਾ ਨਾ।
ਹੂੰ ਜੀ। ਜੀ।
ਤੇ ਜਦੋਂ ਨਹਿਰੀ ਪਾਣੀ ਨਹੀਂ ਕਿਸਾਨ ਕੋਲੇ ਰਿਹਾ ਤਾਂ ਧਰਤੀ ਹੇਠੋਂ ਕੱਢੇਗਾ।
ਜੀ
ਅੱਜ punjab ਦੇ ਅੰਦਰ ਪੰਦਰਾਂ ਲੱਖ ਟਿਊਬਵੈੱਲ ਚੱਲਦਾ ਜੀ, ਅਠੱਤਰ ਪਰਸੈਂਟ ਧਰਤੀ ਨੂੰ ਅਸੀਂ ਟਿਊਬਵੈੱਲਾਂ ਨਾਲ ਸਿੰਜਣ ਲਈ ਮਜਬੂਰ ਹਾਂ।
ਹੂੰ ਜੀ।
ਇਹ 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 ਮੁੱਦੇ ਆ ਜਿਹੜੇ। ਅਗਲੀ ਗੱਲ ਮੈਂ ਹੋਰ ਕਰ ਦਿੰਦਾ,
ਹੂੰ
ਸਰਕਾਰ ਰੋਜ਼
ਜੀ
ਐਸ ਵਾਈ ਐਲ ਤੇ ਰੌਲਾ ਪੈਂਦੀ ਹੈ। ਹਰਿਆਣਾ ਕੇ ਸਰਕਾਰ ਨੇ ਜਦੋਂ ਚੋਣਾਂ ਆਉਂਦੀਆਂ ਕਹਿੰਦੇ ਆ ਵੀ ਅਸੀਂ ਬੂੰਦ ਬੂੰਦ ਲੈ ਕੇ ਹਟਾਂਗੇ।
ਹੂੰ
punjab ਸਰਕਾਰ ਕਹਿੰਦੀ ਹੈ ਅਸੀਂ ਇੱਕ ਬੂੰਦ ਨਹੀਂ ਦੇਣੀ, ਕਹਿੰਦੇ ਵੋਟਾਂ ਦੇ ਟਾਈਮ ਤੇ ਹੀ ਹੈ ਮੁੱਦਾ ਉਦੋਂ ਹੀ ਉੱਠਦਾ ਹੈ।
ਜੀ, ਹੂੰ
ਹੁਣ ਮੈਂ ਇਹ ਪੁੱਛਣਾ ਚਾਹਣਾ ਹੈ ਕਿ ਤੁਸੀਂ ਐਸ ਵਾਈ ਐਲ ਦੀ ਗੱਲ ਕਰਦੇ ਹੋ ਤੇ ਭਾਈ ਸ਼ਾਰਦਾ ਜਮਨਾ ਲਿੰਕ ਚੈਨਲ ਜਿਹਦੇ ਤੇ ਉੱਨੀ ਸੌ ਅੱਸੀ ਦਾ ਵਰਕ ਹੋਇਆ ਵਾ ਹੈ, ਉਹਦੀ ਗੱਲ ਕਿਉਂ ਨਹੀਂ ਕਰਦੇ?
ਜੀ, ਹੂੰ
ਅਗਰ ਉਹਦਾ ਕੰਮ ਉਹਦੇ ਤੇ ਵਰਕ ਕਰ ਲੈਣ ਤਾਂ ਉਹਦੇ ਤੇ ਵਰਕ ਕਰਨ ਨਾਲ ਹਰਿਆਣੇ ਦੀ ਪਾਣੀ ਦੀ ਲੋੜ ਪੂਰੀ ਹੁੰਦੀ ਹੈ ਰਾਜਸਥਾਨ ਦੀ ਵੀ ਪਾਣੀ ਦੀ ਲੋੜ ਪੂਰੀ ਹੁੰਦੀ ਹੈ।
ਹੂੰ ਜੀ,
ਜਿੰਨਾ ਪਾਣੀ punjab ਤੇ ਹਰਿਆਣੇ ਨੇ punjab ਦਾ ਹਰਿਆਣੇ ਤੇ ਰਾਜਸਥਾਨ ਨੂੰ ਦਿੱਤਾ ਹੈ, ਇਹ ਸਾਰੇ ਦਾ ਸਾਰਾ punjab ਦੀ ਖੇਤੀ ਲਈ ਵਰਤਿਆ ਜਾਏ, ਸਾਨੂੰ ਟਿਊਬਵੈੱਲ ਲਾਉਣਾ ਹੀ ਨਹੀਂ ਪੈਣਾ ਤੇ ਅਸੀਂ ਧਰਤੀ ਵਾਲਾ ਪਾਣੀ ਖਿੱਚਾਂਗੇ ਹੀ ਨਹੀਂ।
ਜੀ, ਹੂੰ ਜੀ, ਹੂੰ
ਨਾ ਸਰਕਾਰ ਉਧਰ ਯਾਨੀ ਕਿਸਾਨਾਂ ਨੂੰ ਮਜਬੂਰ ਕਰ ਰਹੀ ਹੈ ਇਹ ਟਿਊਬਵੈੱਲ ਲਾਉਣ ਲਈ, ਔਰ ਉਹ ਮਜਬੂਰ ਕਰ ਰਹੀ ਹੈ ਝੋਨਾ ਲਾਉਣ ਲਈ।
ਹੂੰ ਜੀ,
ਜਦੋਂ ਝੋਨਾ ਲੱਗਦਾ ਤੇ ਫਿਰ ਪਰਾਲੀ ਆਉਂਦੀ ਹੈ, ਪਰਾਲੀ ਦਾ ਜਦੋਂ ਪੋਲੂਸ਼ਨ ਹੁੰਦਾ ਹੈ ਫਿਰ ਕਿਸਾਨਾਂ ਨੂੰ ਦੋਸ਼ੀ ਠਹਿਰਾਇਆ ਜਾਂਦਾ।
ਜੀ,
ਜਦੋਂ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਸਿਟਿੰਗ ਜੱਜ ਨੇ ਬੜਾ ਸਪਸ਼ਟ ਇੱਕ ਪਬਲਿਕ ਪ੍ਰੋਗਰਾਮ ਦੇ ਵਿੱਚ ਬੋਲਿਆ, ਸਿਟਿੰਗ ਜੱਜ ਮਾਈਕ ਤੋਂ ਬੋਲਿਆ, ਲੋਕਾਂ ਦੇ ਸਾਹਮਣੇ ਬੋਲਿਆ, ਉਹਨੇ ਕਿਹਾ ਕਿ punjab ਦਾ ਧੂੰਆਂ ਦਿੱਲੀ ਆ ਹੀ ਨਹੀਂ ਸਕਦਾ।
ਜੀ ਜੀ।
ਐਡਾ ਵੱਡਾ ਰੁਤਬਾ ਰੱਖਣ ਵਾਲਾ ਮਨੁੱਖ ਇਹ ਬੋਲ ਰਿਹਾ ਹੈ।
ਹੂੰ
ਤਾਂ ਪਿਛਲੇ ਦਿਨਾਂ ਦੇ ਵਿੱਚ ਪਿਊਸ਼ ਗੋਇਲ ਨੇ ਵੀ ਇਹ ਗੱਲ ਦੇ ਉੱਤੇ ਮੋਹਰ ਲਾਈ ਹੈ ਕਿ punjab ਦਾ ਧੂੰਆਂ ਇੱਥੇ ਨਹੀਂ ਆਉਂਦਾ।
ਜੀ।
ਇਹਦਾ ਮਤਲਬ ਜਿਹੜੇ ਅਸਲ ਦੋਸ਼ੀ ਨੇ ਉਹਨਾਂ ਵੱਲ ਸਰਕਾਰ ਧਿਆਨ ਕਰੇ, ਜਾਂ ਤਾਂ ਜਿਹੜੇ ਅਸਲ ਦੋਸ਼ੀ ਨੇ ਪੋਲੂਸ਼ਨ ਦੇ ਉਹ ਇੰਡਸਟਰੀਲਿਸਟ ਨੇ ਫੜਨ ਨਾ ਕਿਸਾਨਾਂ ਨੂੰ।
ਜੀ, ਹੂੰ ਜੀ,
ਜੇ ਉਹਦੇ ਐਗਜ਼ਾਮਪਲ ਸੈੱਟ ਕਰਨ ਵਾਸਤੇ ਜੇਲ੍ਹ ਭੇਜਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਕਿਉਂ ਨਹੀਂ ਫਿਰ ਪੰਜ ਸੱਤ ਮਤਲਬ ਇੰਡਸਟਰੀਲਿਸਟ ਤੇ ਉਦੋਂ ਵੀ ਸੌਖਾ ਜੇ ਨਿਮੇੜਨਾ ਹੋਵੇ ਤਾਂ ਤਿੰਨ ਕੁ ਮੁੱਖ ਮੰਤਰੀ ਫੜ ਕੇ ਅੰਦਰ ਕਰਨੇ ਪੈਣੇ ਆ, ਨਾਲ ਦੀ ਨਾਲ ਮਤਲਬ ਪਰਾਲੀ ਦਾ ਵੀ ਮਸਲਾ ਹੱਲ ਹੋ ਜਾਣਾ।
ਹੂੰ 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 ਪਰ ਡੱਲੇਵਾਲ ਸਾਹਿਬ, ਅਦਾਲਤ ਦਾ ਫੈਸਲਾ ਆਇਆ, ਪਰ ਅਦਾਲਤ ਦਾ ਫੈਸਲਾ ਸਾਹਮਣੇ ਰੱਖੇ ਗਏ ਪੱਖ ਨੂੰ ਸੁਣਨ ਤੋਂ ਬਾਅਦ ਚ ਆਉਂਦਾ। ਅਦਾਲਤ ਦੀ ਕੀ ਟਿੱਪਣੀ ਹੈ? ਚਾਹੇ ਉਹ ਆਪਾਂ ਪਿਛਲੇ ਲੰਘੇ ਸਮੇਂ ਦੀ ਗੱਲ ਕਰ ਲਈਏ, ਹੁਣ ਦੀ ਗੱਲ ਕਰ ਲਈਏ, ਪਹਿਲਾਂ ਜ਼ਿੰਮੇਵਾਰੀ ਬਣਦੀ ਹੈ ਕਿ ਸਾਡੀਆਂ ਸਾਡੀ ਯੂਨੀਵਰਸਿਟੀ ਨੇ, ਸਾਡੀਆਂ ਜਥੇਬੰਦੀਆਂ ਨੇ ਤੱਥਾਂ ਸਮੇਤ ਅਦਾਲਤ ਦੇ ਸਾਹਮਣੇ ਪੱਖ ਰੱਖੇ ਆ, ਚਾਹੇ ਬੌਣੇ ਰੋਗ ਦੀ ਗੱਲ ਹੋਵੇ, ਬੈਕਟੀਰੀਅਲ ਬਲਾਈਟ ਦੀ ਗੱਲ ਹੋਵੇ, ਹੁਣ ਹਲਦੀ ਰੋਗ ਦੀ ਗੱਲ ਚੱਲ ਰਹੀ ਆ, ਵੱਡਾ ਨੁਕਸਾਨ ਝੋਨੇ ਦਾ ਹੋਇਆ, ਕਿ ਇਹਨਾਂ ਚੀਜ਼ਾਂ ਦਾ ਸੰਬੰਧ ਸਿੱਧਾ ਸਿੱਧਾ ਅੱਗ ਦੇ ਨਾਲ ਨਹੀਂ ਆ?
ਜੇਕਰ ਸੁਪਰੀਮ ਕੋਰਟ ਨੇ ਇਹ ਕਿਹਾ ਹੈ ਕਿ punjab, ਹਰਿਆਣਾ ਤੇ ਯੂਪੀ ਗਵਰਨਮੈਂਟ ਕਿਸਾਨਾਂ ਨੂੰ ਸੌ ਰੁਪਇਆ ਪ੍ਰਤੀ ਕੁਇੰਟਲ ਇਨਸੈਂਟਿਵ ਦੇਵੇ,
ਜੀ ਜੀ,
ਤਾਂ ਉਹ ਤੱਥ ਰੱਖੇ ਗਏ ਹੈ ਨਾ, ਤਾਂ ਹੀ ਕਿਹਾ ਹੈ ਨਾ।
ਹੂੰ
ਸੁਪਰੀਮ ਕੋਰਟ ਦੇ ਸਾਹਮਣੇ ਤੱਥ ਰੱਖੇ ਗਏ ਨੇ।
ਹੂੰ
ਮੈਂ ਕਹਿੰਦਾ ਮਾਨਯੋਗ ਸੁਪਰੀਮ ਕੋਰਟ ਨੂੰ ਆਪਣੇ ਪਹਿਲੇ ਕੀਤੇ ਗਏ ਫੈਸਲੇ ਦਾ ਵੀ ਧਿਆਨ ਰੱਖਣਾ, ਉਹਦਾ ਵੀ ਸਨਮਾਨ ਰੱਖਦਿਆਂ ਹੋਇਆਂ ਉਸ ਪਾਸੇ ਨੂੰ ਵਧਣਾ ਚਾਹੀਦਾ ਕਿ ਜਿਹੜਾ ਤੁਸੀਂ ਕਿਸਾਨਾਂ ਨਾਲ ਨੂੰ ਅਸੀਂ ਦੇਣ ਵਾਸਤੇ ਕਿਹਾ ਕਿ ਸਟੇਟ ਗਵਰਨਮੈਂਟਾਂ ਨੇ ਉਹ ਦਿੱਤਾ, ਅਗਰ ਨਹੀਂ ਦਿੱਤਾ ਤੇ ਕਾਰਵਾਈ ਤਾਂ ਉਹਨਾਂ ਦੇ ਖਿਲਾਫ ਬਣਦੀ ਹੈ।
ਹੂੰ ਜੀ ਹੂੰ ਜੀ।
ਤੇ ਕਿਸਾਨਾਂ ਨੂੰ ਤਾਂ ਐਵੇਂ ਮਤਲਬ ਬਿਨਾਂ ਗੱਲ ਤੋਂ ਪ੍ਰਯੋਗਸ਼ਾਲਾ ਦੇ ਤੌਰ ਤੇ ਵਰਤਣ ਵਾਲੀ ਗੱਲ ਹੈ।
ਡੱਲੇਵਾਲ ਸਾਹਿਬ, ਇੱਕ ਹੋਰ ਗੱਲ ਹੈ ਕਿ ਜਿਹੜਾ ਸਬਸਿਡੀ ਜਿਹੜਾ ਲੱਖ ਰੁਪਏ ਦੇ ਵਿੱਚ ਕਿਸਾਨਾਂ ਨੂੰ ਟਰੈਕਟਰ ਦੇ ਲਈ ਜਾਂ ਹੋਰ ਜਿਹੜੇ ਸੰਦ ਹੁੰਦੇ ਖੇਤੀਬਾੜੀ ਦੇ, ਲੱਖ ਰੁਪਏ ਦੇ ਹਿਸਾਬ ਨਾਲ ਹੁੰਦੀ ਸੀਗੀ, ਹੁਣ ਚਾਰ ਲੱਖ ਰੁਪਏ ਤੱਕ ਹੋ ਗਈ ਹੈ। ਉਹ ਜਿਹੜਾ ਪ੍ਰਾਈਵੇਟ ਸੈਕਟਰ ਹੈ ਉਹ ਕਿਸਾਨਾਂ ਦੀ ਲੁੱਟ ਕਰਦਾ। ਉੱਥੇ ਤੁਸੀਂ ਕਿਤੇ ਜਾ ਕੇ ਬੈਠੇ ਹੋ ਵੀ ਤੁਸੀਂ ਭਾਈ ਤੁਸੀਂ ਇੱਥੋਂ ਵਧਾ ਕੇ ਇੱਥੋਂ ਤੱਕ ਲਿਆਏ ਹੋ?
ਨਹੀਂ, ਅਸੀਂ ਤਾਂ ਇਦੋਂ ਵੀ ਗਾਹਾਂ ਇਹ ਕਹੀ ਹੈ
ਜੀ
ਕਿ ਜਿਹੜੀ ਤੁਸੀਂ ਸਬਸਿਡੀ ਦੇਣੀ ਹੈ,
ਜੀ
ਜਿੰਨੀਆਂ ਵੀ
ਹੂੰ
ਸਾਡੇ ਸੰਦ ਬਣਾਉਣ ਵਾਲੀਆਂ ਫੈਕਟਰੀਆਂ ਨੇ, ਮਿਸਤਰੀ ਜਿੰਨੇ ਵੀ ਕੰਮ ਕਰਦੇ ਆ, ਹਾਂ ਉਹ I S I ਮਾਰਕਾ ਜ਼ਰੂਰ ਹੋਵੇ।
ਜੀ ਜੀ
ਅਗਰ I S I ਮਾਰਕਾ ਦਾ ਉਹ ਸੰਦ ਬਣਿਆ ਹੈ ਤਾਂ ਹਰ ਸੰਦ ਦੇ ਉੱਤੇ ਸਬਸਿਡੀ ਮਿਲੇ ਤਾਂ ਮੇਰਾ ਖਿਆਲ ਲੁੱਟ ਹੀ ਖਤਮ ਹੋ ਜਾਏਗੀ।
ਹੂੰ ਜੀ ਹੂੰ
ਜਦੋਂ ਇਹ ਸਬਸਿਡੀ ਦੀ ਗੱਲ ਆਉਂਦੀ ਹੈ, ਜਿਹੜੇ ਸੰਦ ਦੇ ਉੱਤੇ ਸਬਸਿਡੀ ਦਿੰਦੇ ਦੇ ਕੇ ਤੇ ਉਹ ਢਾਈ ਲੱਖ ਦਾ ਦਿੰਦੇ ਆ ਕਿਸਾਨ ਨੂੰ, ਉਹ ਮਾਰਕੀਟ ਦੇ ਵਿੱਚੋਂ ਤਾਂ ਡੇਢ ਲੱਖ ਦਾ ਮਿਲਦਾ ਹੁੰਦਾ ਹੈ।
ਹੂੰ ਜੀ
ਇਹ ਸਾਨੂੰ ਢਾਈ ਲੱਖ ਦਾ ਦਿੰਦੀ ਹੈ ਸਬਸਿਡੀ।
ਵੱਡੀ ਲੁੱਟ ਹੁੰਦੀ ਹੈ ਕਿਸਾਨ ਦੀ ਇੱਥੇ।
ਮੈਂ ਕਹਿੰਦਾ ਇਕੱਲਾ ਇੱਥੇ ਨਹੀਂ, ਇਹ ਤੇ ਕਿਸਾਨ ਨੂੰ ਤਾਂ ਫਾਇਦਾ ਹੁੰਦਾ ਕੋਈ ਨਹੀਂ ਉਹਦਾ, ਉਹਦਾ ਨੁਕਸਾਨ ਕੀ ਹੁੰਦਾ ਹੈ?
ਜੀ ਹੂੰ
ਅਸਲ ਕਾਰਪੋਰੇਟ ਪੱਖੀ ਫੈਸਲਾ ਇਹ।
ਹੂੰ
ਹਰ ਵਾਰੀ ਸਰਕਾਰ ਕੀ ਕਰ ਦਿੰਦੀ ਹੈ, ਪਹਿਲਾਂ ਸਾਨੂੰ ਤਵੀਆਂ ਦਿੱਤੀਆਂ, ਫਿਰ ਸਾਨੂੰ ਦੂਸਰੇ ਹਲ ਦਿੱਤੇ, ਫਿਰ ਸਾਨੂੰ ਉਹ ਰੋਟਾਵੇਟਰ ਦਿੱਤੇ, ਫਿਰ ਸਾਨੂੰ ਹੈਪੀ ਸੀਡਰ ਦਿੱਤੇ, ਫਿਰ ਸਾਨੂੰ ਸੁਪਰ ਸੀਡਰ ਦਿੱਤੇ, ਹੈ ਨਾ?
ਹੂੰ ਜੀ ਹੂੰ ਜੀ।
ਹੁਣ ਜਿਹੜਾ ਬਾਰਾਂ ਜਾਂ ਚੌਦਾਂ ਤਵੀਆਂ ਪੈਂਤੀ ਹਾਰਸ ਪਾਵਰ ਦਾ ਟਰੈਕਟਰ ਖਿੱਚਦਾ ਸੀ, ਉਹ ਟਰੈਕਟਰ ਅੱਜ ਸੁਪਰ ਸੀਡਰ ਨਹੀਂ ਖਿੱਚਦਾ।
ਜੀ ਜੀ।
ਹੌਲੀ ਹੌਲੀ ਸਾਨੂੰ ਸਰਕਾਰਾਂ ਨੇ ਸੁਪਰ ਸੀਡਰ ਜਦੋਂ ਦੇਣਾ ਸ਼ੁਰੂ ਕੀਤਾ ਤੇ ਸਾਡੇ ਕਿਸਾਨਾਂ ਦੀ ਮਜਬੂਰੀ ਬਣੀ ਵੀ ਜੇ ਅਸੀਂ ਸੁਪਰ ਸੀਡਰ ਨਾਲ ਵਾਹਣ ਬੀਜਣਾ ਹੈ ਤਾਂ ਫਿਰ ਸਾਨੂੰ ਟਰੈਕਟਰ ਵੱਡਾ ਚਾਹੀਦਾ ਹੈ।
ਹੂੰ ਜੀ।
ਸਾਡੇ ਪਹਿਲੇ ਵਧੀਆ ਕੰਡੀਸ਼ਨ 'ਚ ਚੱਲਦੇ ਟਰੈਕਟਰ ਇਹਨਾਂ ਨੇ ਕੁਆੜ ਕਰਾਏ ਔਰ ਸਾਨੂੰ ਮਜਬੂਰ ਕੀਤਾ ਬਾਰਾਂ ਬਾਰਾਂ ਗਿਆਰਾਂ ਗਿਆਰਾਂ ਲੱਖ ਰੁਪਈਆ ਲਾ ਕੇ ਹੋਰ ਟਰੈਕਟਰ ਲੈ ਕੇ ਆਉਣ ਲਈ।
ਹੂੰ ਹੂੰ ਜੀ।
ਸੋ ਇਹ ਸਰਕਾਰਾਂ ਦੇ ਫੈਸਲੇ, ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਾਰਪੋਰੇਟ ਪੱਖੀ ਸਰਕਾਰਾਂ ਨੇ ਔਰ ਕਾਰਪੋਰੇਟ ਪੱਖੀਆਂ ਦੇ ਹੱਕ 'ਚ ਫੈਸਲੇ ਲਏ ਜਾਂਦੇ।
ਹੂੰ ਜੀ। ਡੱਲੇਵਾਲ ਸਾਹਿਬ, ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਵੱਡਾ ਨੁਕਸਾਨ ਹੋਇਆ, ਬਾਰਾਂ ਤੇਰਾਂ ਜ਼ਿਲ੍ਹੇ ਜਿਹੜੇ ਪੰਜਾਬ ਦੇ ਹੜ੍ਹਾਂ ਦੀ ਮਾਰ ਦੇ ਹੇਠ ਹੈ। ਅਸੀਂ ਵੀ ਲਗਾਤਾਰ ਗਏ ਆ ਔਰ ਬਹੁਤ ਸਾਰੀ ਜ਼ਮੀਨਾਂ ਜਿਹੜੀ ਉਹ ਨੁਕਸਾਨੀ ਗਈ ਆ, ਲੋਕ ਘਰਾਂ ਤੋਂ ਬੇਘਰ ਹੋ ਗਏ ਆ। ਉੱਥੇ ਜਥੇਬੰਦੀਆਂ ਦਾ ਕੀ ਸਟੈਂਡ ਹੈ? ਕੁਦਰਤੀ ਕਰੋਪੀ ਮੰਨਦੇ ਹੋ ਇਸ ਚੀਜ਼ ਨੂੰ ਜਾਂ ਕੋਈ ਸਾਜ਼ਿਸ਼ ਵੀ ਹੈਗੀ ਆ?
ਨਹੀਂ, ਦੇਖੋ, ਬਿਲਕੁਲ ਇਹਨੂੰ ਕੁਦਰਤੀ ਕਰੋਪੀ ਨਹੀਂ ਮੰਨਿਆ ਜਾ ਸਕਦਾ।
ਹੂੰ
ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਵੀ ਤੇ ਅਸੀਂ ਪਹਿਲਾਂ ਵੀ ਇਹ ਗੱਲ ਕਰ ਰਹੇ ਹਾਂ ਕਿ ਸਾਡੀ ਭਾਰਤ ਸਰਕਾਰ ਨੂੰ ਜਾਂ ਇਹਦੋਂ ਵੀ ਅੱਗੇ ਸਾਡੀ ਹਾਈ ਕੋਰਟ ਆ, ਸਾਡੀ ਸੁਪਰੀਮ ਕੋਰਟ ਆ, ਸੁਪਰੀਮ ਕੋਰਟ ਨੂੰ ਸੋ ਮੋਟੋ ਲੈ ਕੇ ਇਹਦੇ ਇਸ ਮੁੱਦੇ ਦੇ ਉੱਤੇ, ਹੜ੍ਹ ਆਏ ਨੇ, ਇੰਨੇ ਲੋਕ ਮਰ ਗਏ ਨੇ, ਇੰਨੀਆਂ ਪਸ਼ੂ ਧਨ ਗਿਆ ਲੋਕਾਂ ਦਾ, ਪਸ਼ੂ ਰੁੜ ਗਏ, ਮਕਾਨ ਢਹਿ ਗਏ।
ਹੂੰ ਜੀ ਜੀ ਹੂੰ ਜੀ ਹੂੰ
ਇੱਕ ਅਨੁਮਾਨ ਹੈ punjab ਸਰਕਾਰ ਦਾ ਜਿਹਦੇ 'ਚ ਇਹ ਕਿਹਾ ਹੈ ਕਿ ਤੇਰਾਂ ਹਜ਼ਾਰ ਕਰੋੜ ਦਾ punjab ਦਾ ਨੁਕਸਾਨ ਹੋਇਆ ਹੈ
ਜੀ। ਅੰਕੜੇ ਹੈਗੇ ਆ ਇਹ
ਔਰ ਅਗਲੀ ਫਸਲ ਵੀ ਹਜੇ ਲੋਕਾਂ ਦੀ ਬੀਜੀ ਨਹੀਂ ਜਾਣੀ।
ਜੀ।
ਤੇ ਜੇ ਇਹ ਹਾਲਾਤ ਹੈ, ਕਿਹਨੇ ਪੈਦਾ ਕੀਤੇ, ਕਿਉਂ ਹੋਏ?
ਹੂੰ
ਸੁਪਰੀਮ ਕੋਰਟ ਨੂੰ ਇਹਦੇ ਤੇ ਨੋਟਿਸ ਲੈਣਾ ਚਾਹੀਦਾ ਹੈ ਔਰ ਤੁਰੰਤ ਸੁਪਰੀਮ ਕੋਰਟ ਇਨਕੁਆਰੀ ਮਾਰਕ ਕਰੇ ਕਿ ਕਿਸੇ ਰਿਟਾਇਰ ਜੱਜ ਜਾਂ ਮਤਲਬ ਸਿਟਿੰਗ ਜੱਜ ਦੀ ਅਗਵਾਈ ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਹੋਵੇ ਕਿ ਪਾਣੀ ਕਿਉਂ ਆਇਆ ਤੇ ਕਿਹਨਾਂ ਕਾਰਨਾਂ ਕਰਕੇ ਆਇਆ, ਔਰ ਜਿਨ੍ਹਾਂ ਅਧਿਕਾਰੀਆਂ ਦੇ ਕਾਰਨਾਂ ਕਰਕੇ ਪਾਣੀ ਆਇਆ ਹੈ, ਲੋਕ ਡੁੱਬੇ ਨੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ। ਹੂੰ ਹੂੰ ਜੀ ਹੂੰ ਜੀ ਹੂੰ ਜੀ
ਸਾਡੀ ਇਹ ਮੰਗ ਹੈ। ਦੂਜੀ ਗੱਲ ਜਿਹੜੀ ਤੁਸੀਂ ਕੀਤੀ ਹੈ ਵੀ ਅਸੀਂ ਕੀ ਮਦਦ ਕਰ ਰਹੇ ਹਾਂ, ਅਸੀਂ ਅੱਜ ਸਾਡੀ ਜਥੇਬੰਦੀ ਨੇ, ਵੈਸੇ ਅਸੀਂ S K M non political ਵੱਲੋਂ ਪਹਿਲਾਂ ਹੀ ਫੈਸਲਾ ਲਿਆ ਹੋਇਆ ਹੈ ਕਿ ਵੀ ਅਸੀਂ ਸਾਡੇ ਜਿੰਨੇ ਵੀ ਕਿਸਾਨ ਨੇ ਡੁੱਬੇ ਨੇ, ਉਹਨਾਂ ਦੀ ਅਸੀਂ ਹਰ ਘਰ ਦੇ ਵਿੱਚੋਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਬੋਰੀ ਡੀਏਪੀ ਦੀ ਮੰਗੀਏ, ਭਾਵੇਂ ਸਾਨੂੰ ਝੋਲੀ ਪਾ ਪਾ ਬੰਨ੍ਹ ਕੇ ਮੰਗਣਾ ਪਵੇ, ਔਰ ਘੱਟੋ ਘੱਟ ਇੱਕ ਕਿੱਲੇ ਵਾਸਤੇ ਵੀਹ ਮੰਗੀਏ।
ਜੀ ਜੀ ਹੂੰ ਜੀ।
ਜਿੰਨਾ ਕੁ punjab ਡੁੱਬਿਆ ਓਨਾ ਕੁ ਬਚਿਆ ਵੀ ਹੈ।
ਹੂੰ
ਜਿਹੜਾ ਬਚਿਆ ਇਹ ਸਾਰੇ ਜਾਣੇ ਹੰਭਲਾ ਮਾਰ ਦੇਣ ਤਾਂ ਅਸੀਂ ਮਤਲਬ ਉਹਨਾਂ ਨੂੰ ਬਚਾ ਲਾਂਗੇ, ਉਹਨਾਂ ਦੀ ਕਣਕ ਬੀਜ ਲਾਂਗੇ, ਉਹਨਾਂ ਨੂੰ ਦੁਬਾਰਾ ਮਤਲਬ ਪੈਰਾਂ ਸਿਰ ਕਰ ਲਾਂਗੇ।
ਜੀ ਹੂੰ ਹੂੰ
ਬੜਾ ਵੱਡਾ ਹੰਭਲਾ ਮਾਰਿਆ punjab, ਹਰਿਆਣਾ, ਰਾਜਸਥਾਨ, ਯੂਪੀ ਦੇ ਸਾਡੇ ਐਨ ਆਰ ਆਈਆਂ ਨੇ, ਸਾਡੇ ਕਲਾਕਾਰ ਨੌਜਵਾਨਾਂ ਨੇ ਬਹੁਤ ਵੱਡਾ ਹੰਭਲਾ ਮਾਰਿਆ।
ਜੀ
ਹੁਣ ਤੀਕਰ ਲੋਕਾਂ ਦੀ ਤੇ ਪਸ਼ੂਆਂ ਦੀ ਭੁੱਖ ਕੱਢੀ ਹੈ।
ਹੂੰ
ਹੁਣ ਬਸ ਆਹ ਲਾਸਟ ਹੰਭਲਾ ਮਾਰਨ ਦੀ ਲੋੜ ਹੈ, ਉਹਦੇ ਤੇ ਉਪਰਾਲਾ ਕਰਨਾ ਚਾਹੀਦਾ।
ਜੀ
ਔਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਜਥੇਬੰਦਕ ਢਾਂਚੇ ਦੇ ਮੁਤਾਬਕ
ਜੀ
ਅਸੀਂ ਪਿੰਡਾਂ ਦੇ ਵਿੱਚੋਂ ਲੱਗੇ ਹੋਏ ਹਾਂ ਇਸ ਗੱਲ ਦੇ ਉੱਤੇ, ਵੱਡੀ ਪੱਧਰ ਦੇ ਉੱਤੇ ਅਸੀਂ ਇਹ ਸਾਰਾ ਕੁਛ ਇਕੱਠਾ ਕਰਾਂਗੇ।
ਜੀ।
ਉਦੋਂ ਵੀ ਗਾਹਾਂ ਕੱਲ੍ਹ ਹੀ ਮੈਂ ਜਾ ਕੇ ਮਤਲਬ ਅਜਨਾਲਾ ਦੇ ਏਰੀਏ 'ਚ ਗਿਆ ਸੀ।
ਜੀ।
ਇੱਕ ਗਰੀਬ ਵਿਚਾਰਾ ਮਜ਼ਦੂਰ ਹੈ ਜਿਹੜਾ ਜਿਹੜਾ ਸੜਕ ਤੇ ਜਾ ਕੇ ਨਹੀਂ ਲਿਆ ਸਕਿਆ, ਉਹਦਾ ਬੱਚਾ ਅਪਾਹਜ ਹੈ, ਉਹਦੀ ਸਾਂਭ ਸੰਭਾਲ 'ਚ ਲੱਗੇ ਨੇ, ਨਹੀਂ ਜਾ ਸਕਦੇ, ਉਹਨਾਂ ਦਾ ਘਰ ਡਿੱਗਿਆ, ਮਕਾਨ ਡਿੱਗਿਆ।
ਹੂੰ
ਉਹਦੇ ਲਈ ਅਸੀਂ ਕੱਲ੍ਹ ਉੱਥੇ ਇੱਟਾਂ ਦੀ ਵਿਵਸਥਾ ਕਰਕੇ ਆਏ ਹਾਂ, ਉੱਥੇ ਅਸੀਂ ਸੀਮੈਂਟ ਦੀ ਵਿਵਸਥਾ ਕਰਕੇ ਆਏ ਹਾਂ, ਔਰ ਉਹਨਾਂ ਨੂੰ ਇਹ ਕਿਹਾ ਹੈ, ਸਾਡੇ ਬਾਕਾਇਦਾ ਆਗੂਆਂ ਦੀ ਡਿਊਟੀ ਲਾ ਕੇ ਆਏ ਹਾਂ ਕਿ ਜਿਸ ਜਿਸ ਚੀਜ਼ ਦੀ ਲੋੜ ਹੈ ਲਿਆ ਕੇ ਇਹਦਾ ਕੰਪਲੀਟ ਕਰਵਾਓ।
ਜੀ।
ਸੋ ਸਾਡਾ ਕੋਈ ਕੀੜੀ ਜਿੰਨੀ ਜੋਗਰੀ ਹੈ ਉਹ ਆਪਦਾ ਉਪਰਾਲਾ ਕਰ ਰਹੀ ਹੈ।
ਹੂੰ ਡੱਲੇਵਾਲ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ punjab ਦੇ ਵਿੱਚ ਆਉਂਦੇ ਔਰ ਸੋਲਾਂ ਸੌ ਕਰੋੜ ਦਾ ਉਹਨਾਂ ਨੇ ਐਲਾਨ ਕੀਤਾ, ਨੁਕਸਾਨ ਬਹੁਤ ਜ਼ਿਆਦਾ ਆ ਕਿ ਇੰਨੇ ਕੁ ਦੇ ਨਾਲ punjab ਦਾ ਜੋ ਨੁਕਸਾਨ ਹੋਇਆ, ਤਰਾਸਦੀ ਹੈਗੀ ਆ punjab ਦੀ ਬਹੁਤ ਵੱਡੀ ਇਹ, ਔਰ ਸਮੀਖਿਆ ਜੇ ਕਰੀਏ ਤਾਂ ਇਹਦਾ ਕੋਈ ਅਨੁਮਾਨ ਨਹੀਂ ਲਾਇਆ ਜਾ ਸਕਦਾ ਕਿ ਇਹਨੇ ਇਹ ਇਹ ਬਹੁਤ ਰੁਪਈਆ ਬਹੁਤ ਹੈਗਾ ਕਿ ਪੂਰੀ ਪੂਰਤੀ ਹੋ ਜੂ ਇਹਦੇ ਨਾਲ।
punjab ਸਰਕਾਰ ਨੇ ਜਿਸ ਵੇਲੇ ਇਹਨਾਂ ਦੀਆਂ ਸਰਵੇ ਟੀਮਾਂ ਨੂੰ ਰਿਪੋਰਟ ਸੌਂਪੀ ਆ, ਉਸ ਰਿਪੋਰਟ 'ਚ ਇਹ ਲਿਖਿਆ ਕਿ ਤੇਰਾਂ ਹਜ਼ਾਰ ਕਰੋੜ ਦਾ ਨੁਕਸਾਨ ਹੈ
ਜੀ ਜੀ।
ਤੇਰਾਂ ਹਜ਼ਾਰ ਕਰੋੜ ਦਾ ਜਦੋਂ ਨੁਕਸਾਨ ਹੋਵੇ, ਉਦੋਂ ਸੋਲਾਂ ਸੌ ਕਰੋੜ ਦੇਣਾ
ਹੂੰ ਜੀ
ਇਹ ਉਚਿਤ ਨਹੀਂ ਹੈ।
ਹੂੰ
ਇਹ punjab ਦੇ ਕਿਸਾਨਾਂ ਨਾਲ, punjab ਦੇ ਮਜ਼ਦੂਰਾਂ ਨਾਲ, punjab ਦੇ ਛੋਟੇ ਕਾਰੋਬਾਰੀਆਂ ਨਾਲ ਜਾਂ punjab ਦੇ ਪਿੰਡਾਂ 'ਚ ਬੈਠੇ ਲੋਕਾਂ ਨਾਲ ਇੱਕ ਕੋਝਾ ਮਜ਼ਾਕ ਹੈ ਜਿਹੜਾ ਕੀਤਾ ਗਿਆ ਪ੍ਰਧਾਨ ਮੰਤਰੀ ਵੱਲੋਂ।
ਜੀ ਹੂੰ ਜੀ
ਔਰ ਇਹਨੂੰ S K M ਨੇ ਉਸ ਦਿਨ ਹੀ ਪ੍ਰੈਸ ਤੋਂ ਇਸ ਚੀਜ਼ ਨੂੰ ਅਸੀਂ ਰੱਦ ਕਰਤਾ ਸੀ।
ਹੂੰ
ਔਰ ਅਸੀਂ ਇਹ ਵੀ ਮੰਗ ਕੀਤੀ ਹੈ ਸਰਕਾਰ ਤੋਂ ਕਿ ਇਹਨੂੰ ਮੁੜ ਦੁਬਾਰਾ ਮਤਲਬ ਰਿਵਿਊ ਕਰਨ ਇਹਦਾ, ਔਰ ਜਿਸ ਪੈਕੇਜ ਦੀ ਲੋੜ ਆ punjab ਨੂੰ, ਸੱਚਮੁੱਚ ਅਗਰ punjab ਨੂੰ ਭਾਰਤ ਸਰਕਾਰ punjab ਪ੍ਰਤੀ ਸੁਹਿਰਦਤਾ ਦਿਖਾਉਂਦੀ ਹੈ ਤਾਂ ਫਿਰ ਜੋ ਨੁਕਸਾਨ ਹੋਇਆ ਹੈ, ਤੇਰਾਂ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਹੈ, ਤਾਂ ਘੱਟੋ ਘੱਟ ਨੁਕਸਾਨ ਦੀ ਪੂਰਤੀ ਤਾਂ ਕਰੇ ਨਾ।
ਹੂੰ ਜੀ ਜੀ ਜੀ।
ਨਹੀਂ ਤਾਂ ਮੁੜ ਵਸੇਬੇ ਲਈ ਕੀ ਚੀਜ਼ ਦੇ ਚੀਜ਼ਾਂ ਦੀ ਲੋੜ ਹੈ, ਉਹ ਵੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਨਿਭਾਵੇ।
ਹੂੰ ਜੀ। ਪਹਿਲੇ ਸਭ ਧੰਨਵਾਦ, ਤੁਸੀਂ ਸਮੇਂ ਵਿੱਚੋਂ ਸਮਾਂ ਦਿੱਤਾ ਤੁਹਾਡਾ ਬਹੁਤ ਧੰਨਵਾਦ।
ਮਿਹਰਬਾਨੀ, ਸ਼ੁਕਰੀਆ, ਧੰਨਵਾਦ, ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ Jagjeet Singh Dallewal ਜਿਹੜੇ ਮੋਗਾ ਦੇ ਵਿੱਚ ਪਹੁੰਚੇ ਆ, ਇਹਨਾਂ ਨੇ ਇੱਕ ਮੀਟਿੰਗ ਕੀਤੀ ਹੈ ਜੋ ਹੜ੍ਹ punjab ਦੇ ਵਿੱਚ ਆਇਆ। ਉਹਨਾਂ ਨੇ ਆਪਣੇ ਜਿਹੜੇ ਵਰਕਰ ਹੈਗੇ ਉਹਨਾਂ ਨੂੰ ਕਿਹਾ ਕਿ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਰਾਸ਼ਨ ਪਾਣੀ ਇਕੱਠਾ ਕਰੋ, ਜੋ ਵੀ ਲੋੜੀਂਦੀਆਂ ਚੀਜ਼ਾਂ ਨੇ, ਚਾਹੇ ਉਹ ਖਾਦ ਦੀ ਗੱਲ ਹੋਵੇ, ਯੂਰੀਆ, ਡੀਏਪੀ, ਜੋ ਖੇਤੀ ਦੇ ਲਈ ਦੂਜਾ ਚਰਨ ਸ਼ੁਰੂ ਹੋਣਾ। ਹੁਣ ਪਹਿਲੇ ਚਰਨ ਦੇ ਵਿੱਚ ਪਾਣੀ ਦੀ ਜਿਹੜਾ ਸੁਕਾਅ ਹੋਇਆ ਪਾਣੀ ਦਾ, ਦੂਜੇ ਚਰਨ ਦੇ ਵਿੱਚ ਜ਼ਮੀਨਾਂ ਦੀ ਸਫਾਈ ਹੋਣੀ ਆ, ਵਾਹ ਵਹਾਈ ਹੋਣੀ ਆ। ਬਹੁਤ ਵੱਡੇ ਪੱਧਰ ਤੇ ਜਿਹੜਾ ਖਿਲਾਰਾ ਪਾਇਆ ਹੋਇਆ, ਇਹਨਾਂ ਲੋਕਾਂ ਨੂੰ ਬੁੱਕਲ ਚ ਲੈਣ ਦੀ ਲੋੜ ਆ। ਉੱਥੇ ਜਦੋਂ ਪ੍ਰਾਈਵੇਟ ਸੈਕਟਰ ਦੇ ਵੱਲੋਂ ਕਿਸਾਨਾਂ ਦੀ ਲੁੱਟ ਕੀਤੀ ਜਾਂਦੀ ਆ, ਚਾਹੇ ਉਹ subhsedi ਦੇ ਨਾਂ ਤੇ ਹੋਵੇ, ਪਹਿਲਾਂ ਟਰੈਕਟਰ ਬਹੁਤ ਜਿਹੜਾ ਲੱਖ ਰੁਪਏ ਤੱਕ ਹੁੰਦੀ ਸੀ, ਹੁਣ ਤਿੰਨ, ਸਾਢੇ ਤਿੰਨ, ਚਾਰ ਲੱਖ ਤੱਕ ਹੈ। ਉੱਥੇ ਜਥੇਬੰਦੀਆਂ ਦਾ ਕੀ ਸਟੈਂਡ ਹੈ, ਉੱਥੇ ਕਿਉਂ ਨਹੀਂ ਉਹਨਾਂ ਨੂੰ ਜਾ ਕੇ ਘੇਰਿਆ ਜਾਂਦਾ? ਇਹ ਵੀ ਵੱਡੇ ਤੇ ਗਹਿਰੇ ਸਵਾਲ ਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਹੁੰਦਾ ਕੀ ਹੈ, ਇਹ ਸਮੇਂ ਨੇ ਦੱਸਣਾ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸੰਦ ਨਾਲ। ਧੰਨਵਾਦ।